ਔਰ ਦੂਜੀ ਗੱਲ ਜਿਹੜੀ ਬਹੁਤ ਪਾਵਰਫੁਲ ਆ, ਉਹ ਇਹ ਆ, ਜਦੋਂ ਤੱਕ ਤੁਹਾਡਾ DNA ਤੁਹਾਡੇ ਬਾਇਓਲੋਜੀਕਲ ਫਾਦਰ ਦੇ ਨਾਲ ਜੁੜਿਆ ਹੋਇਆ ਆ, ਓਨੀ ਦੇਰ ਤੱਕ। DNA ਦੇ ਬਾਰੇ ਕਿੰਨਿਆਂ ਨੂੰ ਪਤਾ ਆ? ਓਕੇ, ਆਲਮੋਸਟ ਸਭ ਨੂੰ ਪਤਾ। ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਦੱਸਣਾ ਚਾਹੁੰਦੀ ਆ। ਦਾਦਿਓਂ ਪੜਦਾਦਿਓਂ ਆਪਣਾ ਸਾਰਿਆਂ ਦਾ ਇੱਕ ਜੀਨ, ਜਿਹਨੂੰ ਕਹੀਦਾ ਜੀਨ, ਉਹੀ ਤੁਰੇ ਆਉਂਦੇ ਆ, ਤੇ ਫਿਰ ਉਹ ਸੁਭਾਅ ਕਿਸੇ 'ਚ ਜ਼ਿਆਦਾ, ਕਿਸੇ 'ਚ ਥੋੜਾ ਟਰਾਂਸਫਰ ਹੁੰਦਾ ਰਹਿੰਦਾ ਹੈ। ਬਹੁਤ ਸਾਰੇ ਘਰਾਂ ਦੀ ਸਟੋਰੀ ਕੀ ਆ, ਉਹਨਾਂ ਦੇ ਜੇ ਕਿਸੇ ਨੂੰ ਦਾਦੇ ਨੂੰ ਲਾ ਲਓ ਵੀ ਬਹੁਤ ਚਮੜੀ ਦਾ ਕੋਈ ਰੋਗ ਸੀਗਾ, ਫਿਰ ਗਾਂਹ ਉਹਦੇ ਮੁੰਡੇ ਨੂੰ ਹੋ ਗਿਆ, ਗਾਂਹ ਪੋਤੇ ਨੂੰ ਵੀ ਟਰਾਂਸਫਰ ਹੋ ਗਿਆ। ਕਈਆਂ ਦੇ ਘਰਾਂ ਦੇ ਵਿੱਚ ਡਾਇਬਟੀਜ਼, ਇਦਾਂ ਹੀ ਸ਼ੂਗਰ ਦੀ ਬਿਮਾਰੀ ਤੁਰੀ ਆਉਂਦੀ ਆ, ਕਿਸੇ ਦੇ ਪੇਟ ਦੀ ਪ੍ਰੋਬਲਮ ਤੁਰੀ ਆਉਂਦੀ ਆ, ਕਈ ਦਾਦਿਓਂ ਪੜਦਾਦਿਓਂ ਉਹਨਾਂ ਨੂੰ ਵਾਲ ਝੜਨ ਦੀ ਪ੍ਰੋਬਲਮ ਆ, ਕਿਸੇ ਨੂੰ ਦਾਰੂ ਪੀਣ ਦੀ ਪ੍ਰੋਬਲਮ ਆ। ਅਰੇ ਸਿਰਫ ਮੁੰਡਿਆਂ ਵਿੱਚ ਹੀ ਨਹੀਂ ਹੁੰਦੀ, ਕਈਆਂ ਦੇ ਘਰਾਂ ਵਿੱਚ ਪਹਿਲਾਂ ਡੈਡੀ ਦੀ ਭੂਆ, ਉਹਦਾ ਤਲਾਕ ਹੋਇਆ ਸੀ, ਉਹ ਘਰੇ ਆ ਗਈ, ਫਿਰ ਨਿਆਣਿਆਂ ਦੀ ਭੂਆ ਆ ਗਈ, ਫਿਰ ਜਿਹੜੀ ਬੇਟੀ ਆ ਉਹਦੇ ਨਾਲ ਵੀ ਇਦਾਂ ਹੀ ਹੁੰਦਾ ਕਿ ਘਰ ਨਹੀਂ ਵੱਸਦੇ ਕੁੜੀਆਂ ਦੇ। ਕਈਆਂ ਦੇ ਘਰਾਂ ਵਿੱਚ ਕੀ ਹੁੰਦਾ, ਜਵਾਨੀ ਵਿੱਚ ਮੌਤਾਂ ਬਹੁਤ ਹੁੰਦੀਆਂ। ਕਹਿਣਾ ਇਹਦਾ ਦਾਦਾ ਵੀ 55-60 ਸਾਲਾਂ ਦਾ ਹੀ ਚਲੇ ਗਿਆ ਸੀ, ਇਹਦਾ ਡੈਡੀ ਵੀ ਇੰਨੀ ਕੁ ਉਮਰ 'ਚ ਚਲੇ ਗਿਆ ਸੀ। ਫਿਰ ਉਹ ਨਿਆਣੇ ਨੂੰ ਚਿੰਤਾ ਹੋ ਜਾਂਦੀ ਵੀ ਹੁਣ ਮੇਰਾ ਕਿੱਦਾਂ ਆ। ਇਹਨੂੰ ਇਹ ਕੀ ਆ? ਇਹਨੂੰ ਕਹਿੰਦੇ ਜਨਰੇਸ਼ਨਲ ਕਰਸ, ਜੱਦੀ ਪੁਸ਼ਤੀ ਤੁਰੇ ਆਉਂਦੇ ਹੋਏ ਸਰਾਪ। ਕਦੋਂ ਤੱਕ ਹਾਵੀ ਹੁੰਦੇ ਆ ਜੱਦੀ ਪੁਸ਼ਤੀ ਤੁਰੇ ਆਉਂਦੇ ਸਰਾਪ? ਜਦੋਂ ਤੱਕ ਤੁਸੀਂ ਉਸ DNA ਦੇ ਨਾਲ ਬਿਲੋਂਗ ਕਰਦੇ ਹੋ, ਉਹ ਸਭ ਚੀਜ਼ਾਂ ਤੁਹਾਡੇ ਉੱਤੇ ਟਰਾਂਸਫਰ ਹੋਣੀਆਂ ਆ, ਕਿਉਂਕਿ ਵਚਨ ਵਿੱਚ ਲਿਖਿਆ ਪੀੜ੍ਹੀਓ ਪੀੜ੍ਹੀ ਸਰਾਪ ਤੁਰੇ ਆਉਂਦੇ ਆ, 10 ਪੀੜ੍ਹੀਆਂ ਤੱਕ, ਕਈਆਂ ਥਾਵਾਂ ਤੇ 7 ਪੀੜ੍ਹੀਆਂ ਤੱਕ ਲਿਖਿਆ ਆ, ਇੱਕ ਥਾਂ ਤੇ 1000 ਪੀੜ੍ਹੀਆਂ ਵੀ ਲਿਖਿਆ ਹੋਇਆ ਹੈ ਬਲੇਸਿੰਗਸ ਦੇ ਬਾਰੇ ਵਿੱਚ। ਸੋ ਜੇ ਸਰਾਪ ਤੁਰੇ ਆਉਂਦੇ ਆ, ਇਦਾਂ ਹੀ ਬਰਕਤਾਂ ਵੀ ਆ, ਆਸ਼ੀਸ਼ਾਂ ਵੀ ਪੀੜ੍ਹੀਓ ਪੀੜ੍ਹੀ ਟ੍ਰਾਂਸਫਰ ਹੁੰਦੀਆਂ ਆ। ਅਸੀਂ ਤੁਹਾਡੇ ਸਾਹਮਣੇ ਜੀਂਦੀ ਜਾਗਦੀ ਉਦਾਹਰਣ ਆ, ਤੇ ਪ੍ਰਭੂ ਆਉਣ ਵਾਲੀਆਂ ਸਾਡੀਆਂ ਸਾਰੀਆਂ ਪੀੜ੍ਹੀਆਂ ਵਿੱਚ ਇਹ ਉਦਾਹਰਣ ਕਾਇਮ ਰੱਖੇ।
ਪ੍ਰਭੂ ਜੀ ਨੇ ਸੰਤ ਹਰਭਜਨ ਸਿੰਘ ਜੀ ਨੂੰ ਚੁਣਿਆ, ਉਹਨਾਂ ਵਿੱਚੋਂ ਉਹ ਆਸ਼ੀਸ਼ ਪ੍ਰਭੂ ਦੇ ਦਾਸ ਪਾਸਟਰ ਹਰਪ੍ਰੀਤ ਦਿਓਲ ਜੀ ਦੇ ਉੱਤੇ ਆਈ ਤੇ ਉਹੀ ਇੰਪਾਰਟੇਸ਼ਨ ਅੱਗੇ ਬੇਟੇ ਰਾਜ ਪ੍ਰਤਾਪ ਦੇ ਉੱਤੇ ਹੋਈ। ਸੱਚੀ ਜਦੋਂ ਅੱਜ ਰਾਜ ਪ੍ਰਤਾਪ ਇੱਥੇ ਖਲੋ ਕੇ ਸਰਮਨ ਦੇ ਰਿਹਾ ਸੀ, ਜਿਵੇਂ ਇੱਕ ਫੌਜੀ ਦੀ ਮਾਂ ਨੂੰ ਮਾਣ ਹੁੰਦਾ ਨਾ, ਮੇਰਾ ਪੁੱਤ ਦੇਸ਼ ਦੀ ਸੇਵਾ ਕਰਦਾ ਆ, ਤੇ ਉਹ ਆਪਣੇ ਪੁੱਤ ਨੂੰ ਸਲੂਟ ਮਾਰਦੀ ਆ ਕਿਉਂਕਿ ਉਹ ਦੇਸ਼ ਦੀ ਸੇਵਾ ਕਰ ਰਿਹਾ ਆ। ਇੱਦਾਂ ਅੱਜ ਮੈਨੂੰ ਪ੍ਰਾਊਡ ਫੀਲ ਹੋ ਰਿਹਾ ਸੀਗਾ। ਇੱਕ Song ਆ ਬਹੁਤ ਸੋਹਣਾ, ਕਹਿੰਦਾ ਕਰਮਾਂ ਵਾਲੀਆਂ ਹੁੰਦੀਆਂ ਪੁੱਤ ਜਿਨ੍ਹਾਂ ਦੇ ਸੇਵਕ, ਉਹ ਮਾਵਾਂ ਕਰਮਾਂ ਵਾਲੀਆਂ ਨੇ ਪੁੱਤ ਜਿਨ੍ਹਾਂ ਦੇ ਸੇਵਕ। ਹਾਲੇਲੂਇਆ। ਇਹਦੋਂ ਪ੍ਰਾਊਡ ਵਾਲੀ ਗੱਲ, ਇਹਦੋਂ ਖੁਸ਼ੀ ਵਾਲੀ ਗੱਲ ਹੋ ਹੀ ਨਹੀਂ ਸਕਦੀ ਕਿ ਖੁਦਾ ਸਾਡੀ ਕੁੱਖ ਦੇ ਫਲ ਨੂੰ ਆਪਣੀ ਮਹਿਮਾ ਕਰਨ ਦੇ ਲਈ ਖੜੇ ਕਰੇ। ਹਾਲੇਲੂਇਆ। ਮੈਂ ਕਹਿੰਨੀ ਇੱਥੇ ਜਿੰਨੀਆਂ ਭੈਣਾਂ ਬੈਠੀਆਂ, ਇਹਨਾਂ ਦੀਆਂ ਕੁੱਖਾਂ ਦਾ ਫਲ ਮੁਬਾਰਕ ਹੋਵੇ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਆਪਣੇ ਬੱਚਿਆਂ ਦੇ ਉੱਤੇ ਮਾਣ ਮਹਿਸੂਸ ਕਰੋ ਯਿਸੂ ਦੇ ਨਾਮ 'ਚ। ਤੁਹਾਨੂੰ ਤੁਹਾਡੇ ਬੱਚਿਆਂ ਦਾ ਨਾਮ ਲੈਣ ਲੱਗਿਆ ਸਿਰ ਉੱਚਾ ਹੋਵੇ ਤੇ ਪਰਮੇਸ਼ਵਰ ਦੀ ਮਹਿਮਾ ਹੋਵੇ ਤੁਹਾਡੇ ਜੀਵਨ ਦੇ ਵਿੱਚ। ਸੱਚੀ ਹੋਊਗੀ, ਲਿਖ ਲਿਓ ਅੱਜ ਦੀ ਤਰੀਕ ਪਾ ਕੇ ਯਿਸੂ ਮਸੀਹ ਦੇ ਨਾਮ 'ਚ। ਜਦੋਂ ਅਸੀਂ ਬਪਤਿਸਮਾ ਲੈਨੇ ਆ, ਉਦੋਂ ਸਾਡੀਆਂ ਜਿਹੜੀਆਂ ਕਾਰਡਸ ਜਾਂ DNA ਆ ਸਾਡਾ, ਉਹ ਬ੍ਰੇਕ ਹੋ ਜਾਂਦਾ ਸਾਡੀ ਪਿਛਲੀ ਜਨਰੇਸ਼ਨ ਦੇ ਨਾਲੋਂ। ਉਦੋਂ ਸਾਡਾ DNA ਬਦਲ ਕੇ ਹੈਵਨਲੀ DNA ਹੋ ਜਾਂਦਾ ਆ। ਤੁਹਾਨੂੰ ਪਤਾ ਕੋਈ ਵੀ ਚੀਜ਼, it's deep education actually, ਡੂੰਘੀ ਸਿੱਖਿਆ ਆ, ਪਰ ਮੈਨੂੰ ਪਤਾ ਇਹ ਸਕੂਲ ਜਾਂ ਨਰਸਰੀ ਨਹੀਂ ਆ, ਇਹ ਯੂਨੀਵਰਸਿਟੀ ਆ। ਇੱਥੇ ਵੱਡੀ ਪੜ੍ਹਾਈ ਕਰਨ ਵਾਲੇ ਜਿਹੜੇ ਸਟੂਡੈਂਟਸ ਆ ਉਹ ਬੈਠੇ ਆ, ਤੇ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਸਾਰੀਆਂ ਗੱਲਾਂ ਦੀ ਸਮਝ ਬਖਸ਼ਦਾ ਆ। ਜਦੋਂ ਕੋਈ ਵੀ ਇਸ ਧਰਤੀ ਉੱਤੇ ਚੀਜ਼ ਹੁੰਦੀ ਆ ਨਾ, ਉਹਦਾ ਐਲਾਨ ਪਹਿਲਾਂ ਆਤਮਿਕ ਦੁਨੀਆ ਵਿੱਚ ਹੁੰਦਾ ਆ, ਸਪਿਰਚੁਅਲ ਰੈਲਮਸ ਦੇ ਅੰਦਰ। ਕੋਈ ਵੀ ਆਫਤ ਆਉਣੀ ਆ ਧਰਤੀ ਦੀ, ਕਿਉਂ ਨਬੀਆਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਆ? ਜਿਨ੍ਹਾਂ ਉੱਤੇ ਵੀ ਪਰਮੇਸ਼ਵਰ ਨੇ ਪ੍ਰੋਫੈਸੀ ਦੀ ਅਨੋਇੰਟਿੰਗ ਪਾਈ ਹੁੰਦੀ ਆ, ਉਹ ਤੁਹਾਨੂੰ ਕਈ ਕਈ ਮਹੀਨੇ, ਕਈ ਕਈ ਦਿਨ, ਕਈ ਕਈ ਸਾਲ ਪਹਿਲਾਂ ਕਹਿੰਦੇ ਹੁਣ ਐਦਾਂ ਹੋਣਾ ਆ, ਪਰ ਅਜੇ ਤਾਂ ਕੁਝ ਹੋਇਆ ਵੀ ਨਹੀਂ ਹੁੰਦਾ।
ਉਹਨਾਂ ਨੂੰ ਕਿੱਥੋਂ ਪਤਾ ਲੱਗਿਆ ਵੀ ਇਦਾਂ ਹੋਣਾ ਆ? ਕਿਉਂਕਿ ਉਹ ਆਤਮਿਕ ਦੁਨੀਆ ਦੇ ਵਿੱਚ ਆਪਣੀ ਪਹੁੰਚ ਰੱਖਦੇ ਆ। ਉਹ ਆਤਮਿਕ ਦੁਨੀਆ ਦੀਆਂ ਪਲੈਨਿੰਗਸ ਨੂੰ ਸਮਝ ਸਕਦੇ ਆ। ਉਹ ਆਤਮਿਕ ਦੁਨੀਆ ਦੀਆਂ ਚੀਜ਼ਾਂ ਨੂੰ ਦੇਖ ਸਕਦੇ ਆ। ਉਹ ਆਤਮਿਕ ਦੁਨੀਆ ਵਿੱਚ ਹੋਣ ਵਾਲੇ ਐਲਾਨ ਨੂੰ ਸੁਣ ਲੈਂਦੇ ਆ। ਇਸ ਲਈ ਉਹ ਪਹਿਲਾਂ ਹੀ ਉਹਨਾਂ ਚੀਜ਼ਾਂ ਦੀ ਵਾਰਨਿੰਗ ਲੋਕਾਂ ਨੂੰ ਦੇਣ ਲੱਗ ਜਾਂਦੇ, ਹੁਣ ਏਦਾਂ ਹੋਣਾ ਆ। ਵਚਨ ਵਿੱਚ ਲਿਖਿਆ ਆ, ਪ੍ਰਭੂ ਆਪਣੇ ਨਬੀਆਂ ਨੂੰ ਦੱਸੇ ਤੋਂ ਬਿਨਾਂ ਕੋਈ ਕੰਮ ਨਹੀਂ ਕਰਦਾ। ਜਿਹੜੇ ਆਤਮਿਕ ਦੁਨੀਆ ਨਾਲ ਜੁੜੇ ਆ, ਪ੍ਰਭੂ ਜੀ ਪਰਮੇਸ਼ਵਰ, ਅਕਾਲ ਪੁਰਖ ਪਰਮੇਸ਼ਵਰ, ਸਰਵ ਸ਼ਕਤੀਮਾਨ, ਸੈਨਾਵਾਂ ਦਾ ਯਹੋਵਾ, ਉਹ ਆਪਣੀਆਂ ਭੇਤ ਦੀਆਂ ਗੱਲਾਂ ਆਪਣੇ ਲੋਕਾਂ ਉੱਤੇ ਜ਼ਾਹਿਰ ਕਰ ਦਿੰਦਾ ਆ। ਤੇ ਫੇਰ ਪਹਿਲਾਂ ਆਤਮਿਕ ਦੁਨੀਆ ਵਿੱਚ ਕੰਮ ਹੁੰਦਾ ਆ, ਫੇਰ ਉਹ ਇਸ ਧਰਤੀ ਉੱਤੇ ਜੀਓਗ੍ਰਾਫਿਕਲ, ਬਾਇਓਲੋਜੀਕਲ, ਫਿਜ਼ੀਕਲ ਫਾਰਮ ਦੇ ਵਿੱਚ ਪੂਰਾ ਹੁੰਦਾ ਆ। ਭੂਗੋਲਿਕ ਤੌਰ ਤੇ, ਸਰੀਰਕ ਤੌਰ ਤੇ ਤੇ ਦੁਨਿਆਵੀ ਤੌਰ ਤੇ ਪੂਰਾ ਹੁੰਦਾ ਆ। ਕਿਉਂ ਤੁਹਾਨੂੰ ਕਿਹਾ ਜਾਂਦਾ ਆ, ਤੁਸੀਂ ਕਹਿਣਾ ਸ਼ੁਰੂ ਕਰੋ, ਬਿਮਾਰੀ ਜਾ ਚੁੱਕੀ, ਬਿਮਾਰੀ ਜਾ ਚੁੱਕੀ, ਬਿਮਾਰੀ ਜਾ ਚੁੱਕੀ। ਤੁਸੀਂ ਜਦੋਂ ਐਲਾਨ ਕਰਦੇ ਹੋ ਤਾਂ ਸਪਿਰਚੁਅਲ ਰੈਲਮਸ ਦੇ ਅੰਦਰ ਤੁਸੀਂ ਡਿਕਲੇਰੇਸ਼ਨ ਕਰ ਰਹੇ ਹੋ। ਉਹ ਆਤਮਿਕ ਦੁਨੀਆ ਵਿੱਚੋਂ ਤੁਸੀਂ ਉਸ ਬਿਮਾਰੀ ਨੂੰ ਖਤਮ ਕਰ ਰਹੇ ਹੋ, ਜਿੱਥੇ ਆਤਮਿਕ ਦੁਨੀਆ ਵਿੱਚ ਪਲਾਨ ਬਣਿਆ ਉਸ ਬਿਮਾਰੀ ਦੇ ਰਾਹੀਂ ਤੁਹਾਡਾ ਨੁਕਸਾਨ ਕਰਨ ਦਾ, ਤੁਸੀਂ ਉਸ ਪਲਾਨ ਨੂੰ ਖਤਮ ਕਰ ਰਹੇ ਹੋ ਕਿ ਯਿਸੂ ਦੇ ਨਾਮ 'ਚ ਖਤਮ। ਔਰ ਤੁਸੀਂ ਆਪਣੀ ਬਰਕਤ ਦਾ ਐਲਾਨ ਕਰ ਰਹੇ ਹੋ ਆਤਮਿਕ ਦੁਨੀਆ ਦੇ ਅੰਦਰ ਕਿ ਮੇਰੇ ਲਈ ਘਰ ਬਣ ਰਿਹਾ, ਮੇਰੇ ਲਈ ਗੱਡੀ ਆ ਰਹੀ, ਮੈਂ ਆਤਮਿਕ ਦੁਨੀਆ ਦੇ ਵਿੱਚ ਵਧ ਰਿਹਾ ਹਾਂ, ਸਪਿਰਚੁਅਲਿਟੀ ਦੇ ਵਿੱਚ, ਰਾਈਚਸਨੈਸ ਦੇ ਵਿੱਚ, ਧਾਰਮਿਕਤਾ ਦੇ ਵਿੱਚ, ਅਧਿਆਤਮਿਕਤਾ ਦੇ ਵਿੱਚ ਮੈਂ ਵਧ ਰਿਹਾ ਹਾਂ। ਇਹ ਸਭ ਕੀ ਆ? ਆਤਮਿਕ ਦੁਨੀਆ ਵਿੱਚ ਤੁਸੀਂ ਘੋਸ਼ਣਾ ਕਰਨੀ ਸ਼ੁਰੂ ਕਰ ਦਿੱਤੀ। ਤੁਹਾਡੇ ਘੋਸ਼ਣਾਵਾਂ, ਵਚਨ ਵਿੱਚ ਲਿਖਿਆ, ਮੈਂ ਤੇਰੇ ਬੁੱਲਾਂ ਦੇ ਫਲ ਨੂੰ ਉਤਪੰਨ ਕਰਾਂਗਾ। ਜਦੋਂ ਤੁਸੀਂ ਜੋ ਬੋਲਦੇ ਹੋ, ਪਹਿਲਾਂ ਉਹ ਸਪਿਰਚੁਅਲ ਰੈਲਮਸ 'ਚ ਪੂਰਾ ਹੁੰਦਾ। ਕਿਉਂ? ਵਚਨ 'ਚ ਲਿਖਿਆ, ਜੋ ਧਰਤੀ ਤੇ ਬੰਨੋਗੇ ਸਵਰਗ 'ਚ ਬੰਨਿਆ ਜਾਏਗਾ। ਧਰਤੀ ਤੇ ਕਿਵੇਂ ਬੰਨਣਾ ਆ? ਰੱਸੀ ਲੈ ਕੇ ਬੰਨਣਾ ਆ? ਨੋ, ਤੁਸੀਂ ਆਪਣੇ ਵਰਡਸ ਦੇ ਨਾਲ ਚੀਜ਼ਾਂ ਨੂੰ ਜਿਹੜੀਆਂ ਤੁਹਾਡੇ ਅਗੇਂਸਟ ਆ, ਉਹਨਾਂ ਨੂੰ ਬਾਈਂਡ ਕਰ ਦੇਣਾ ਆ।
ਮੈਂ ਇਸ ਧਰਤੀ ਉੱਤੇ ਜਿਹੜੀਆਂ ਵੀ ਚੀਜ਼ਾਂ ਮੇਰੇ ਵਿਰੁੱਧ ਜ਼ੋਰ ਮਾਰਦੀਆਂ ਆ, ਉਹਦੀ ਸ਼ਕਤੀ ਨੂੰ ਬੰਨ ਦਿੰਨੀ ਆ ਯਿਸੂ ਦੇ ਨਾਮ 'ਚ। ਤਾਂ ਪਿਤਾ ਨੇ ਕੀ ਕਿਹਾ? ਜੋ ਤੂੰ ਧਰਤੀ ਤੇ ਬੰਨੇਗਾ, ਤੇਰੇ ਲਈ ਸਵਰਗ 'ਚ ਬੰਨਿਆ ਜਾਏਗਾ। ਸਵਰਗ ਵਿੱਚ ਤਾਂ ਬਿਮਾਰੀ ਹੈ ਹੀ ਨਹੀਂ। ਵਚਨ 'ਚ ਲਿਖਿਆ, ਉੱਥੇ ਦੁੱਖ, ਬਿਮਾਰੀ, ਮੌਤ, ਕਚੀਚੀਆਂ ਵੱਟਣਾ, ਰੋਣਾ ਪਿੱਟਣਾ ਹੈ ਨਹੀਂਗਾ, ਭੁੱਖ ਪਿਆਸ ਉੱਥੇ ਹੈ ਨਹੀਂਗੀ। ਪਰ ਤੁਸੀਂ ਤਾਂ ਬਿਮਾਰੀ ਬੰਨ ਰਹੇ ਹੋ ਨਾ ਧਰਤੀ ਤੇ, ਤੇ ਫਿਰ ਸਵਰਗ ਦੇ ਵਿੱਚ ਜਦ ਬਿਮਾਰੀ ਨਹੀਂ, ਉੱਥੇ ਕੀ ਬੱਝ ਰਿਹਾ ਆ? ਸਵਰਗ ਮੀਨਸ ਸਪਿਰਚੁਅਲ ਰੈਲਮਸ, ਆਤਮਿਕ ਦੁਨੀਆ ਦੇ ਵਿੱਚ ਜਿੱਥੋਂ ਬਿਮਾਰੀ ਆਉਂਦੀ ਆ, ਉੱਥੇ ਜਦੋਂ ਤੁਸੀਂ ਇੱਥੇ ਆਪਣੇ ਅੱਖਰਾਂ ਨਾਲ ਬੰਨ ਦਿੱਤੀ ਤੇ ਉੱਥੇ ਵੱਜ ਜਾਣੀ ਆ, ਮੁੜ ਕੇ ਦੁਬਾਰਾ ਨਹੀਂ ਆਊਗੀ। ਜੋ ਤੁਸੀਂ ਇੱਥੇ ਖੋਲੋਗੇ, ਮੈਂ ਮੇਰੇ ਬੇਟੇ ਦੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਧਾਰਮਿਕਤਾ ਨੂੰ ਖੋਲਦੀ ਆ ਯਿਸੂ ਮਸੀਹ ਦੇ ਨਾਮ 'ਚ। ਮੈਂ ਖੋਲਦੀ ਆ ਕਿ ਰਾਜ ਪ੍ਰਤਾਪ ਆਉਣ ਵਾਲੇ ਦਿਨਾਂ ਵਿੱਚ ਇਸ ਧਰਤੀ ਉੱਤੇ ਪਰਮੇਸ਼ਰ ਦਾ ਨਾਮਵਰ ਸੇਵਕ ਆ, ਇਮਾਨਦਾਰੀ ਨਾਲ ਸੇਵਾ ਕਰ ਰਿਹਾ ਯਿਸੂ ਦੇ ਨਾਮ 'ਚ। ਕੀ ਹੋ ਰਿਹਾ ਆ? ਸਪਿਰਚੁਅਲ ਰੈਲਮਸ ਦੇ ਵਿੱਚ ਐਲਾਨ ਹੋ ਰਿਹਾ ਆ। ਪਰ ਤੁਹਾਨੂੰ ਸਮਝ ਹੋਣੀ ਚਾਹੀਦੀ ਆ। ਕਈ ਲੋਕਾਂ ਨੂੰ ਲੱਗਦਾ, ਵਚਨ ਵਿੱਚ ਵੀ ਇਦਾਂ ਲਿਖਿਆ ਆ, ਕਹਿੰਦਾ ਜਿਹੜੇ ਆਤਮਾ ਤੋਂ ਜਨਮੇ ਉਹੀ ਆਤਮਾ ਦੀਆਂ ਗੱਲਾਂ ਨੂੰ ਸਮਝ ਸਕਦੇ ਆ, ਦੂਜਿਆਂ ਲਈ ਇਹ ਮੂਰਖਤਾ ਆ। ਉਹਨਾਂ ਨੂੰ ਲੱਗਦਾ ਉਦਾਂ ਹੀ ਸੰਗ ਅੱਡੀ ਜਾਂਦੇ, ਉਦਾਂ ਹੀ ਰੌਲਾ ਪਾਈ ਜਾਂਦੇ ਆ, ਇੱਦਾਂ ਕੀ ਹੋਣਾ, ਜਾਏ ਜਾਏ ਜਾਏ, ਜਲੇ ਜਲੇ ਜਲੇ, ਆ ਜੇ ਆ ਜੇ, ਹੋ ਜੇ ਹੋ ਜੇ। They don't know anything, ਕੁਛ ਨਹੀਂ ਪਤਾ ਉਹਨਾਂ ਨੂੰ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਉਦਾਂ ਹੀ ਖੌਰੂ ਨਹੀਂ ਪਾਇਆ, ਅਸੀਂ ਆਤਮਿਕ ਦੁਨੀਆ ਦੇ ਵਿੱਚ ਐਲਾਨ ਕਰ ਰਹੇ ਹਾਂ। ਔਰ ਜੋ ਅਸੀਂ ਆਤਮਿਕ ਦੁਨੀਆ ਵਿੱਚ ਧਰਤੀ ਉੱਤੇ ਐਲਾਨ ਕੀਤਾ, ਉਹ ਆਤਮਿਕ ਦੁਨੀਆ ਵਿੱਚ ਚੇਂਜ ਹੋ ਜਾਣੀਆਂ ਆ। ਵਚਨ 'ਚ ਲਿਖਿਆ, ਤੁਹਾਨੂੰ ਹੈਵਨਲੀ ਅਥਾਰਟੀਜ਼ ਦਿੱਤੀਆਂ ਗਈਆਂ ਆ, ਸਵਰਗੀ ਅਧਿਕਾਰ ਦਿੱਤੇ ਗਏ ਆ। ਤੁਸੀਂ ਇੱਥੇ ਕਹਿਣਾ ਆ, ਉੱਥੋਂ ਪੂਰਾ ਹੋ ਜਾਣਾ ਆ। ਇਦਾਂ ਹੀ ਜਦੋਂ ਤੁਸੀਂ ਬੈਪਟਿਜ਼ਮ ਲੈਂਦੇ ਆ, ਤੁਸੀਂ ਸਪਿਰਚੁਅਲ ਰੈਲਮਸ ਦੇ ਅੰਦਰ ਇੱਕ ਪ੍ਰਤੀਕਿਰਿਆ ਪ੍ਰਗਟ ਕਰਦੇ ਆ ਉਸ ਵਿਧੀ ਦੇ ਰਾਹੀਂ ਕਿ ਲੈ, ਜਿਹੜਾ ਇਨਸਾਨ ਜੱਦੀ ਪੁਸ਼ਤੀ ਸਰਾਪ ਦੇ ਹੇਠ ਸੀ, ਉਹ ਮਰ ਗਿਆ, ਤੇ ਹੁਣ ਮੇਰਾ DNA ਸਵਰਗੀ DNA ਆ, ਪਰਮੇਸ਼ਵਰ ਵਾਲਾ DNA ਆ, ਜਿਹਦੇ ਅੰਦਰ no more sickness, no more curse, no more problems, ਜਿਹਦੇ ਅੰਦਰ ਕੋਈ ਬਿਮਾਰੀ ਨਹੀਂ ਆ, ਜਿਹਦੇ ਅੰਦਰ ਕੋਈ ਸ਼ਰਾਪ ਨਹੀਂ ਆ, ਜਿਹਦੇ ਅੰਦਰ ਕੋਈ ਸਮੱਸਿਆ ਨਹੀਂ ਆ। ਪਹਿਲਾਂ ਮੇਰਾ ਬਾਪ ਸਿਰਫ ਕੁਲਦੀਪ ਸਿੰਘ ਸੰਧਾਵਾਲੀਆ ਸੀ, ਪਰ ਹੁਣ ਉਸ ਤੋਂ ਵੀ ਉੱਪਰ ਮੇਰੇ ਸਪਿਰਚੁਅਲ ਰੈਲਮਸ ਦੇ ਵਿੱਚ ਮੇਰਾ ਪਿਤਾ ਸੈਨਾਵਾਂ ਦਾ ਯਹੋਵਾ ਆ। ਹਾਲੇਲੂਇਆ। ਪਹਿਲਾਂ ਸਿਰਫ ਮੇਰੇ ਜੀਵਨ ਵਿੱਚ ਉਹੀ ਆਉਂਦਾ ਸੀ ਜੋ ਮੇਰੇ ਬਾਇਓਲੋਜੀਕਲ ਫਾਦਰ ਦੇ ਕੋਲ ਆ, ਬਟ now ਹੁਣ ਮੇਰੇ ਕੋਲੇ ਉਹ ਸਭ ਕੁਝ ਆਉਂਦਾ ਆ ਜੋ ਮੇਰੇ ਪਰਮੇਸ਼ਵਰ, ਇਸ ਕੁੱਲ ਕਾਇਨਾਤ ਦੇ ਸਿਰਜਣਹਾਰ ਪਰਮੇਸ਼ਵਰ ਦੇ ਕੋਲ ਆ। Hallelujah, hallelujah. ਇਹ ਆ ਬਪਤਿਸਮਾ ਲੈਣ ਦਾ ਮਤਲਬ। ਕਿਉਂ ਬਪਤਿਸਮਾ ਲੈਂਦੇ ਆ? ਤਾਂ ਜੋ ਜੱਦੀ ਪੁਸ਼ਤੀ ਤੁਰੇ ਆਉਂਦੇ ਸਰਾਪ ਟੁੱਟ ਜਾਣ, ਤਾਂ ਜੋ ਅਸੀਂ ਇੱਕ ਨਵੀਂ ਇਨਸਾਨੀਅਤ ਵਿੱਚ ਜੀ ਸਕੀਏ ਸੁਧਰੇ ਹੋਏ ਜੀਵਨ ਦੇ ਨਾਲ, ਤਾਂ ਜੋ ਅਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਬਣੀਏ। ਜੇ ਅਸੀਂ ਇਹ ਕਹੀਏ ਕਿ ਜੇ ਨਾ ਵੀ ਬਪਤਿਸਮਾ ਲਿਆ ਤਾਂ ਵੀ ਤਾਂ ਅਸੀਂ ਪ੍ਰਭੂ ਦੇ ਧੀਆਂ ਪੁੱਤਰ ਬਣ ਸਕਦੇ ਹਾਂ। ਹਾਂ, ਤੁਸੀਂ ਕਿੱਥੋਂ ਸਿੱਖ ਰਹੇ ਆ ਉਹਦਾ ਹਿਸਾਬ ਕਿਤਾਬ ਆ, ਔਰ ਜਿੱਥੋਂ ਵੀ ਤੁਸੀਂ ਸਿੱਖਦੇ ਆ ਉੱਥੇ ਇੱਕ ਨਾ ਇੱਕ ਰੂਲ ਠਹਿਰਾਇਆ ਗਿਆ ਆ ਕਿ ਤੁਸੀਂ ਇਸ ਰੂਲ ਨੂੰ ਫੋਲੋ ਕਰੋਗੇ ਤਾਂ ਤੁਸੀਂ ਬੇਟੇ ਬੇਟੀਆਂ ਬਣੋਗੇ। ਕਿਸੇ ਥਾਂ ਦਾ ਕੋਈ ਰੂਲ ਆ, ਕਿਸੇ ਰਿਲੀਜਨ ਦੇ ਵਿੱਚ ਕੋਈ ਰੂਲ ਆ, ਹਰੇਕ ਦਾ ਕੁਛ ਨਾ ਕੁਛ ਸਿਧਾਂਤ ਮਿਥਿਆ ਗਿਆ ਆ। ਇੱਦਾਂ ਹੀ ਪ੍ਰਭੂ ਯਿਸੂ ਮਸੀਹ ਨੂੰ ਫੋਲੋ ਕਰਨ ਵਾਲਿਆਂ ਦੇ ਲਈ ਸਿਧਾਂਤ ਬਪਤਿਸਮੇ ਦਾ ਮਿਥਿਆ ਗਿਆ ਆ। ਤੇ ਜੇ ਅਸੀਂ ਸਰੀਰਕ ਤੌਰ ਤੇ ਇਸ ਛੋਟੀ ਜਿਹੀ ਵਿਧੀ ਨੂੰ ਨਹੀਂ ਪੂਰਾ ਕਰ ਸਕਦੇ, ਫਿਰ ਆਪਾਂ ਹੋਰ ਕੀ ਖੋਣ ਖੋਣੇ ਆ? ਫਿਰ ਆਪਾਂ ਜੇ ਕਹੀਏ ਵੀ ਪ੍ਰਭੂ ਸਾਨੂੰ ਕੁਛ ਵੱਡਾ ਕਰਨ ਨੂੰ ਕਹਿ ਦੂਗੇ, ਉਹ ਕਹਿਣ ਕਰਨਾ ਆ। ਜਦੋਂ ਉਹ ਕੋਹੜੀ ਜਿਹੜਾ ਖੁਦਾ ਦੇ ਨਬੀ ਕੋਲ ਗਿਆ ਸੀਗਾ ਤੇ ਉਹ ਨਿਰਾਸ਼ ਹੋ ਗਿਆ, ਕਹਿੰਦਾ ਸਾਡੇ ਦੇਸ਼ 'ਚ ਨਦੀਆਂ ਥੋੜੀਆਂ, ਇਹਨਾਂ ਨਾਲੋਂ ਜ਼ਿਆਦਾ ਸਾਫ਼ ਪਾਣੀ ਆਉਂਦਾ ਸਾਡੀਆਂ ਨਦੀਆਂ 'ਚ, ਇੱਥੇ ਨਹਾਉਣਾ ਜ਼ਰੂਰੀ ਆ। ਪਰ ਉਹਦੇ ਨਾਲ ਜਿਹੜੇ ਉਹਦੇ ਚੇਲੇ ਬਾਲਕੇ ਸੀ ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਕੋਈ ਔਖਾ ਕੰਮ ਤੇ ਨਹੀਂ ਦੱਸ ਦਿੱਤਾ। ਜੇ ਰੱਬ ਦਾ ਬੰਦਾ ਕੋਈ ਉਦੋਂ ਤੈਨੂੰ ਔਖਾ ਕੰਮ ਦੱਸ ਦਿੰਦਾ, ਨਾਮਾਨ ਕੋਹੜੀ ਦੀ ਗੱਲ ਕਰਦੀ, ਤੇ ਫੇਰ ਤੂੰ ਉਹ ਵੀ ਤਾਂ ਕਰਨਾ ਹੀ ਸੀ। ਤੈਨੂੰ 7 ਚੁੱਭੀਆਂ ਲਾਉਣ ਨੂੰ ਹੀ ਕਿਹਾ, ਲਾ ਲਾ। ਕੀ ਹੋਇਆ? ਜਿੱਦਾਂ ਹੀ ਉਹਨੇ 7ਵੀਂ ਚੁੱਭੀ ਲਾਈ, ਉਦੋਂ ਹੀ ਉਹ ਸਾਰਾ ਦਾ ਸਾਰਾ ਸ਼ੁੱਧ ਹੋ ਗਿਆ। ਹਾਲੇਲੂਇਆ। ਤੁਹਾਨੂੰ ਕੋਈ ਪੁੱਠੇ ਲਮਕਣ ਨੂੰ ਨਹੀਂ ਕਿਹਾ, ਕੋਈ ਤੁਹਾਨੂੰ ਸੰਨਿਆਸ ਲੈਣ ਨੂੰ ਨਹੀਂ ਕਿਹਾ ਵੀ ਧੀਆਂ ਪੁੱਤ ਛੱਡ ਕੇ ਜ਼ਮੀਨਾਂ ਜਾਇਦਾਦਾਂ ਵੇਚ ਕੇ ਤੁਸੀਂ ਜਿਹੜਾ ਆ ਬਸ ਛੱਡ ਛਡਾ ਕੇ ਆ ਜਾਓ। ਇੱਕ ਛੋਟਾ ਕੰਮ ਕਰਨ ਦਾ ਹੀ ਤੇ ਤੁਹਾਨੂੰ ਹੁਕਮ ਦਿੱਤਾ ਗਿਆ। ਤੇ ਜਿਹੜਾ ਵਚਨ ਵਿੱਚ ਲਿਖਿਆ, ਜਿਹੜਾ ਥੋੜੇ ਵਿੱਚ ਦਿਆਨਤਦਾਰ ਆ ਉਹੀ ਬਹੁਤੇ ਵਿੱਚ ਦਿਆਨਤਦਾਰ ਆ।
ਜਿਹੜਾ ਛੋਟੇ ਕੰਮ ਵਿੱਚ ਆਖੇ ਨਹੀਂ ਲੱਗ ਸਕਦਾ, ਉਹ ਵੱਡੇ ਵਿੱਚ ਵੀ ਨਹੀਂ ਲੱਗ ਸਕਦਾ। ਤੇ ਜੇ ਅਸੀਂ ਛੋਟੇ-ਛੋਟੇ ਹੁਕਮਾਂ ਨੂੰ ਮੰਨਣਾ ਸ਼ੁਰੂ ਕਰਾਂਗੇ ਤਾਂ ਅਸੀਂ ਵੱਡੀਆਂ ਵੱਡੀਆਂ ਬਰਕਤਾਂ ਨੂੰ ਲੈਣ ਵਾਲੇ ਹੋ ਜਾਵਾਂਗੇ। ਬੋਲ ਯਿਸੂ ਮਸੀਹ ਕੀ hallelujah. ਆਜੋ ਆਪਾਂ ਅੱਗੇ ਦੇਖੀਏ ਦੂਜਾ ਕੁਰਿੰਥੀਆਂ ਉਹਦਾ 5ਵਾਂ ਅਧਿਆਇ, ਉਹਦੀ 14 ਤੋਂ 21 ਤੱਕ ਆਪਾਂ ਝਾਤੀ ਮਾਰ ਲੈਨੇ ਆ। ਮਸੀਹ ਦਾ ਪ੍ਰੇਮ ਸਾਨੂੰ ਮਜਬੂਰ ਕਰ ਲੈਂਦਾ ਹੈ, ਕਿਉਂ ਜੋ ਅਸੀਂ ਇਹ ਵਿਚਾਰ ਕਰਦੇ ਹਾਂ ਭਈ ਇੱਕ ਸਭਨਾਂ ਦੇ ਲਈ ਮੋਇਆ, ਭਈ ਜਿਹੜੇ ਜਿਉਂਦੇ ਹਨ ਉਹ ਅਗਾਹਾਂ ਨੂੰ ਆਪਣੇ ਲਈ ਨਹੀਂ ਸਗੋਂ ਉਹਦੇ ਲਈ ਜਿਊਣ ਜਿਹੜਾ ਉਹਨਾਂ ਦੇ ਲਈ ਮੋਇਆ ਅਤੇ ਫੇਰ ਜੀ ਉੱਠਿਆ। ਹੁਣ ਬਚਨ ਕੀ ਦੱਸਦਾ ਆ? ਕਹਿੰਦਾ ਮਸੀਹ ਦਾ ਜਿਹੜਾ ਪ੍ਰੇਮ ਆ ਨਾ, ਉਹ ਸਾਨੂੰ ਮਜਬੂਰ ਕਰ ਲੈਂਦਾ ਆ। ਕਾਹਦੇ ਵਾਸਤੇ? ਮਸੀਹ ਦੇ ਵਿੱਚ ਉਹਦੇ ਲਈ ਜੀਣ ਵਾਸਤੇ। ਕਹਿੰਦਾ ਆਪਾਂ ਯਕੀਨ ਕਰਦੇ ਹਾਂ ਕਿ ਇੱਕ ਸਭਨਾਂ ਲਈ ਮੋਇਆ, ਜੋ ਮਸੀਹਾ ਆ ਯਿਸੂ ਮਸੀਹ, ਉਹ ਕਿਸੇ ਇੱਕ ਜਾਣੇ ਲਈ ਥੋੜੀ ਬਲੀਦਾਨ ਹੋਏ ਆ, ਸਭਨਾਂ ਦੇ ਲਈ ਬਲੀਦਾਨ ਹੋਏ ਆ। ਫਿਰ ਉਹ ਵਚਨ ਕੀ ਕਹਿੰਦਾ? ਹੁਣ ਸਾਨੂੰ ਕੀ ਚਾਹੀਦਾ ਆ? ਵੀ ਅਸੀਂ ਹੁਣ ਉਹਦੇ ਲਈ ਜੀਣਾ ਸ਼ੁਰੂ ਕਰ ਦਈਏ। ਜੇ ਉਹ ਸਾਡੇ ਲਈ ਮਰ ਸਕਦਾ ਆ, ਪਰਮੇਸ਼ਵਰ ਦਾ ਪਿਆਰਾ ਪੁੱਤਰ ਤੇ ਸਾਡਾ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਜੀ ਜੋ ਸਾਡੇ ਲਈ ਬਲੀਦਾਨ ਹੋ ਸਕਦੇ ਆ, ਕੀ ਅਸੀਂ ਮਸੀਹ ਲਈ ਜੀ ਨਹੀਂ ਸਕਦੇ? ਹੁਣ ਤੁਸੀਂ ਸੋਚਦੇ ਹੋਵੋਗੇ ਜੀਂਦੇ ਤਾਂ ਅੱਗੇ ਹੀ ਆ, ਹੁਣ ਹੋਰ ਕਿੱਦਾਂ ਜੀਣਾ ਆ? ਨਵਾਂ ਜਨਮ ਤਾਂ ਦੇਖ ਲਿਆ ਤੇ ਹੁਣ ਜੀਣਾ ਕਿੱਦਾਂ ਆ? ਮਸੀਹ ਲਈ ਜੀਣ ਦਾ ਮਤਲਬ ਜਿੱਦਾਂ ਉਹ ਚਾਹੁੰਦਾ ਆ ਉੱਦਾਂ ਜੀਣਾ। ਕਈ ਵਾਰੀ ਕਿਸੇ ਔਰਤ ਦਾ ਪਤੀ ਫੌਤ ਹੋ ਜਾਂਦਾ ਆ, ਮੁੱਕ ਜਾਂਦਾ ਆ, ਡੈਥ ਹੋ ਜਾਂਦੀ ਆ, ਉਹਦੇ ਬੱਚੇ ਛੋਟੇ ਹੀ ਹੁੰਦੇ ਆ, ਉਹ ਹੋਰ ਵਿਆਹ ਨਹੀਂ ਕਰਾਉਂਦੀ। ਉਹ ਜਿਵੇਂ ਦਾ ਵੀ ਉਹਨੂੰ ਕੰਮ ਲੱਭਦਾ ਉਦਾਂ ਦਾ ਹੀ ਕੰਮ ਕਰਦੀ, ਉਹਨਾਂ ਬੱਚਿਆਂ ਨੂੰ ਪਾਲਦੀ ਆ। ਕਾਹਦੇ ਵਾਸਤੇ? ਕਹਿੰਦੀ ਮੈਂ ਆਪਣੇ ਬੱਚਿਆਂ ਦੇ ਲਈ ਜੀਣੀ ਆ, ਨਹੀਂ ਤਾਂ ਮੈਂ ਵੀ ਆਪਣੀਆਂ ਮਨਮਰਜ਼ੀਆਂ ਕਰ ਲੈਂਦੀ, ਅਯਾਸ਼ੀਆਂ ਕਰ ਲੈਂਦੀ, ਸ਼ੌਂਕ ਪੂਰੇ ਕਰ ਲੈਂਦੀ, ਪਰ ਨਹੀਂ, ਮੈਂ ਇਹਨਾਂ ਬੱਚਿਆਂ ਲਈ ਜੀ ਰਹੀ ਹਾਂ, ਇਸ ਲਈ ਮੈਂ ਆਪਣੇ ਬੱਚਿਆਂ ਲਈ ਕਮਾਈ ਕਰੂੰਗੀ, ਮੈਂ ਆਪਣੇ ਬੱਚਿਆਂ ਦਾ ਜੀਵਨ ਸਵਾਰੂੰਗੀ, ਮੈਂ ਜੋ ਵੀ ਕਰੂੰਗੀ ਆਪਣੇ ਬੱਚਿਆਂ ਦੇ ਲਈ ਕਰੂੰਗੀ। ਸਿਰਫ ਔਰਤ ਨਹੀਂ, ਬਹੁਤ ਸਾਰੇ ਮਰਦ ਵੀ ਇਦਾਂ ਹੀ ਕਰਦੇ ਆ, ਬਹੁਤ ਸਾਰੇ ਭਰਾ ਇਦਾਂ ਹੀ ਕਰਦੇ ਆ।
ਆਪਣੇ ਬੱਚੇ ਉੱਥੋਂ ਸਾਨੂੰ ਸਮਝ ਆਉਂਦੀ ਵੀ ਅਸੀਂ ਉਹ ਚੀਜ਼ਾਂ ਜਿਹੜੀਆਂ ਸਾਨੂੰ ਆਕਰਸ਼ਿਤ ਤਾਂ ਕਰਦੀਆਂ ਆ, ਵਿਚਾਰ ਤਾਂ ਪੈਦਾ ਕਰਦੀਆਂ ਸਾਡੇ ਅੰਦਰ ਵੀ ਆ ਜਾ ਨੂੰ ਬੜੀਆਂ ਮੌਜਾਂ ਆ, ਪਰ ਅਸੀਂ ਨਹੀਂ ਕਰਦੇ। ਕਾਹਦੇ ਵਾਸਤੇ? ਕਿਉਂਕਿ ਅਸੀਂ ਬੱਚਿਆਂ ਲਈ ਜੀ ਰਹੇ ਹਾਂ। ਇੱਕ ਲਾਈਫ ਪਾਰਟਨਰ ਚਲੇ ਗਿਆ, ਦੂਜਾ ਕੀ ਸੋਚਦਾ, ਮੇਰੀ ਇਹਨੂੰ ਬਹੁਤ ਲੋੜ ਆ, ਜੇ ਨਸ਼ਿਆਂ ਵਿੱਚ ਪੈ ਗਿਆ ਇਹਨਾਂ ਦੀ ਜ਼ਿੰਦਗੀ ਬਰਬਾਦ ਹੋ ਜੂ, ਜੇ ਮੈਂ ਨਾ ਇਹਨਾਂ ਨੂੰ ਪਿਆਰ ਦਿੱਤਾ ਇਹ ਰੁਲ ਜਾਣਗੇ। ਕਈ ਚੀਜ਼ਾਂ ਇਦਾਂ ਹੀ ਅਸੀਂ ਮਸੀਹ ਲਈ ਜੀਣਾ ਆ। ਸਾਡੇ ਬਿਨਾ ਮਸੀਹ ਨੇ ਰੋਲਣਾ ਨਹੀਂ ਆ, ਪਰ ਅਸੀਂ ਮਸੀਹ ਲਈ ਜੀਣਾ ਆ ਕਿਉਂਕਿ ਉਹਨੇ ਸਾਡੇ ਲਈ ਸੈਕਰੀਫਾਈਸ ਕੀਤਾ ਆ, ਉਹਨੇ ਸਾਡੇ ਲਈ ਬਲੀਦਾਨ ਦਿੱਤਾ ਆ। ਜਦੋਂ ਜਿਸ ਪੇਰੈਂਟਸ ਨੇ ਸੈਕਰੀਫਾਈਸ ਕੀਤਾ ਹੁੰਦਾ ਆ, ਜਿਸ ਮਾਂ ਨੇ ਆਪਣੇ ਬੱਚਿਆਂ ਦੇ ਲਈ ਆਪਣਾ ਸਾਰਾ ਜੀਵਨ ਨਿਛਾਵਰ ਕਰ ਦਿੱਤਾ ਉਹਨਾਂ ਦੇ ਉੱਤੋਂ, ਜਿਸ ਬਾਪ ਨੇ ਆਪਣਾ ਸਾਰਾ ਜੀਵਨ ਨਿਛਾਵਰ ਕਰ ਦਿੱਤਾ, ਉਹਦੇ ਨਿਆਣਿਆਂ ਨੂੰ ਲੋਕੀ ਕੀ ਕਹਿੰਦੇ ਆਣ ਕੇ, ਕਾਕਾ ਹੁਣ ਆਪਣੀ ਮਾਂ ਦਾ ਬਹੁਤ ਖਿਆਲ ਰੱਖਿਓ, ਸਾਰੀ ਉਮਰ ਇਹਨੇ ਤੁਹਾਡੇ ਪਿੱਛੇ ਲਾਤੀ, ਹੁਣ ਆਪਣੇ ਪਿਓ ਨੂੰ ਇਕੱਲਿਆਂ ਨਾ ਛੱਡ ਦਿਓ, ਤੁਹਾਡੇ ਕਰਕੇ ਇਹਨੇ ਕੋਈ ਹੋਰ ਕਦਮ ਨਹੀਂ ਚੁੱਕਿਆ, ਤੁਹਾਡੇ ਨਾਲ ਬੱਝਾ ਰਿਹਾ ਸਾਰੀ ਉਮਰ, ਤੁਹਾਡੇ ਲਈ ਕਮਾਈ ਕੀਤੀ ਸਾਰੀ ਇਹਨੇ, ਹੁਣ ਮੂੰਹ ਨਾ ਫੇਰ ਜਾਇਓ, ਹੁਣ ਜਿਵੇਂ ਇਹ ਕਹਿੰਦਾ ਆ ਉਦਾਂ ਤੁਸੀਂ ਕਰਿਓ, ਜਿੱਦਾਂ ਇਹ ਕਹਿੰਦੀ ਆ ਉਦਾਂ ਤੁਸੀਂ ਕਰਿਓ। ਹੁਣ ਤੁਸੀਂ ਆਪਣੇ ਪਿਓ ਲਈ ਜੀਓ, ਹੁਣ ਤੁਸੀਂ ਆਪਣੀ ਮਾਂ ਲਈ ਜੀਓ। ਇਦਾਂ ਹੀ ਵਚਨ ਸਾਨੂੰ ਕਹਿੰਦਾ ਸਾਡੇ ਲਈ ਮਸੀਹ ਨੇ ਬਲੀਦਾਨ ਦਿੱਤਾ, ਹੁਣ ਅਸੀਂ ਮਸੀਹ ਲਈ ਜੀਏ। ਹੁਣ ਸਾਡੀ ਵਾਰੀ ਆ, ਉਹਨੇ ਸਾਨੂੰ ਖੁਸ਼ ਕੀਤਾ, ਹੁਣ ਅਸੀਂ ਉਹਨੂੰ ਖੁਸ਼ ਕਰਨਾ ਆ। ਕਿਵੇਂ? ਜਿਵੇਂ ਆਪਾਂ ਥੋੜੀ ਦੇਰ ਪਹਿਲਾਂ ਰਾਜ ਪ੍ਰਤਾਪ ਦੇ ਕੋਲੋਂ ਆਪਾਂ ਸਿੱਖ ਰਹੇ ਸੀਗੇ ਵਚਨ ਦੇ ਰਾਹੀਂ, ਬਹੁਤ ਸੋਹਣਾ ਉਹਨੇ ਦੱਸਿਆ ਸੀਗਾ, ਜੇ ਅਸੀਂ ਪ੍ਰਭੂ ਦੀਆਂ ਕਮਾਂਡਮੈਂਟਸ ਨੂੰ ਫੋਲੋ ਕਰੂੰਗੇ, ਉਹਦੇ ਹੁਕਮਾਂ ਨੂੰ ਮੰਨੂਗੇ, ਤਾਂ ਫਿਰ ਪ੍ਰਭੂ ਜੀ ਸਾਡੇ ਮਿੱਤਰ ਬਣ ਜੂਗੇ। ਤੇ ਜੇ ਉਹ ਸਾਡੇ ਮਿੱਤਰ ਬਣ ਜੂਗੇ, ਫਿਰ ਜੋ ਕੁਛ ਉਹਨਾਂ ਨੇ ਆਪਣੇ ਪਿਤਾ ਕੋਲੋਂ ਸਿੱਖਿਆ ਤੇ ਪ੍ਰਾਪਤ ਕੀਤਾ ਆ, ਉਹੀ ਸਾਰਾ ਕੁਛ ਉਹ ਸਾਨੂੰ ਵੀ ਸਿਖਾਉਣਗੇ ਤੇ ਅਸੀਂ ਵੀ ਉਹ ਸਾਰਾ ਕੁਛ ਵਰਤ ਸਕਦੇ ਆ।
ਵਚਨ ਵਿੱਚ ਲਿਖਿਆ ਨਾ, ਪ੍ਰਭੂ ਯੀਸੂ ਮਸੀਹ ਨੇ ਕਿਹਾ, ਜੋ ਕੁਛ ਤੁਸੀਂ ਮੇਰਾ ਨਾਮ ਲੈ ਕੇ ਪਿਤਾ ਕੋਲੋਂ ਮੰਗੋਗੇ ਸੋ ਹੀ ਤੁਹਾਡੇ ਲਈ ਹੋ ਜਾਊਗਾ। ਇਹੀ ਤਾਂ ਐਗਜ਼ਾਮਪਲ ਦਿੱਤੀ ਸੀ ਉਹਨਾਂ ਨੇ। ਉਹਨਾਂ ਨੇ ਕਿਹਾ ਸੀ ਨਾ, ਜੇ ਮੇਰਾ ਫਰੈਂਡ ਮੇਰੇ ਕੋਲੋਂ ਗੱਡੀ ਚਾਹੁੰਦਾ ਆ ਜਾਂ ਮੇਰੇ ਡੈਡੀ ਕੋਲੋਂ ਕਾਰ ਮੇਰੀ ਬੋਰੋ ਕਰਨਾ ਚਾਹੁੰਦਾ ਆ, ਮੰਗਣੀ ਚਾਹੁੰਦਾ ਆ, ਤੇ ਮੇਰੇ ਡੈਡੀ ਨੇ ਤਾਂ ਦੇਣੀ ਕਾਰ ਜੇ ਮੇਰੇ ਡੈਡੀ ਨੂੰ ਕਨਫਰਮ ਹੋਇਆ ਕਿ ਸੱਚੀ ਰਾਜ ਪ੍ਰਤਾਪ ਦਾ ਫਰੈਂਡ ਆ, ਸੱਚੀ ਇਹਦੇ ਨਾਲ ਇਹਦੀ ਚੰਗੀ ਦੋਸਤੀ ਆ। ਇੱਦਾਂ ਹੀ ਅਸੀਂ ਪਿਤਾ ਕੋਲੋਂ, ਪਿਤਾ ਪਰਮੇਸ਼ਵਰ ਜੀ ਦੇ ਕੋਲੋਂ ਅਸੀਂ ਤਾਂ ਬਰਕਤਾਂ ਲੈ ਪਾਵਾਂਗੇ ਜੇ ਕਨਫਰਮ ਹੋ ਗਿਆ ਕਿ ਪ੍ਰਭੂ ਯੀਸੂ ਮਸੀਹ ਸਾਡੇ ਜੀਵਨ ਦੇ ਵਿੱਚ ਅਸੀਂ ਆਪਸ ਵਿੱਚ ਚੰਗੇ ਦੋਸਤ ਆ, ਸਾਡੀ ਬਹਿਣੀ ਉੱਠਣੀ ਜਿਹੜੀ ਆ ਉਹ ਇਕੱਠਿਆਂ ਦੀ ਹੈਗੀ ਆ। ਜੇ ਕਨਫਰਮ ਹੋਇਆ, ਜੇ ਪਿਤਾ ਨੇ ਸਾਡੇ ਜੀਵਨ ਵਿੱਚ ਆਪਣੇ ਬੇਟੇ ਨੂੰ ਦੇਖਿਆ ਹੋਇਆ, ਤਾਂ ਉਹਨੇ ਸਾਨੂੰ ਬਰਕਤ ਦੇਣੀ ਆ। ਤੇ ਜੇ ਆਪਾਂ ਮੂੰਹ ਜ਼ਬਾਨੀ ਕਹੇ ਗਏ ਵੀ ਅਸੀਂ ਉਹਦੇ ਦੋਸਤ ਆ, ਪਿਤਾ ਜੀ ਸਾਨੂੰ ਦੇ ਦਿਓ, ਤੇ ਜੇ ਪਿਤਾ ਨੇ ਦੇਖਿਆ ਨਹੀਂ, ਉਹਨੇ ਕਹਿਣਾ ਮੈਨੂੰ ਕੀ ਪਤਾ ਕਾਕਾ ਤੂੰ ਕੌਣ ਆ। ਬਹੁਤ ਸਾਰੇ ਲੋਕੀ ਇਦਾਂ ਹੀ ਮੰਗਦੇ ਆ, ਉਹਨਾਂ ਨੂੰ ਮਿਲਦਾ ਨਹੀਂ। ਉਹ ਕਹੀ ਜਾਂਦੇ ਆ ਯਿਸੂ ਦੇ ਨਾਮ 'ਚ ਮੰਗਦੇ ਆ, ਪਿਤਾ ਤੇਰੇ ਕੋਲੋਂ ਸ਼ਿਫਾ ਯਿਸੂ ਦੇ ਨਾਮ 'ਚ ਮੰਗਦੇ, ਪਿਤਾ ਤੇਰੇ ਕੋਲੋਂ ਘਰ ਯਿਸੂ ਦੇ ਨਾਮ 'ਚ ਮੰਗਦੇ। ਕਹਿੰਦਾ ਮੈਂ ਤੈਨੂੰ ਦੇਖਿਆ ਤੇ ਹੈ ਨਹੀਂ ਕਦੀ ਯਿਸੂ ਦੇ ਨਾਲ, ਐਦਾਂ ਕਿੱਦਾਂ ਤੈਨੂੰ ਮੂੰਹ ਚੱਕ ਕੇ ਕੋਈ ਚੀਜ਼ ਜਿਹੜੀ ਆ ਉਹ ਫੜਾ ਦਿੱਤੀ ਜਾਵੇ। ਇੱਦਾਂ ਨਹੀਂ, ਤੁਸੀਂ ਨਜ਼ਰ ਆਉਣੇ ਚਾਹੀਦੇ ਆ ਯਿਸੂ ਜੀ ਦੇ ਨਾਲ, ਯਿਸੂ ਜੀ ਨਜ਼ਰ ਆਉਣੇ ਚਾਹੀਦੇ ਤੁਹਾਡੇ ਜੀਵਨ ਦੇ ਵਿੱਚ। ਜੋ ਚਾਹੋ ਮੰਗੋ ਤੁਹਾਡੇ ਲਈ ਹੋ ਜਾਏਗਾ। ਹਾਲੇਲੂਇਆ। ਜੋ ਚਾਹੋ ਮੰਗੋ ਤੁਹਾਡੇ ਲਈ ਹੋ ਜਾਏਗਾ। ਹੁਣ ਸਮਾਂ ਆ ਜੋ ਚਾਹੇ ਮੰਗਣ ਦਾ। ਹਾਲੇਲੂਇਆ। ਇਹ ਸਮਾਂ ਆ ਕਿ ਅਸੀਂ ਅੱਜ ਪ੍ਰੋਮਿਸ ਕਰੀਏ ਕਿ ਮੈਂ ਮਸੀਹ ਲਈ ਜੀਣਾ ਸ਼ੁਰੂ ਕਰਾਂਗਾ ਅੱਜ ਤੋਂ, ਕੱਲ ਤੋਂ ਨਹੀਂ, ਅਜੇ ਤਾਂ ਬਹੁਤ ਦਿਨ ਪਿਆ ਆ। ਅੱਜ ਤੋਂ ਹੀ, ਮੈਂ ਅੱਜ ਤੋਂ ਹੀ ਮਸੀਹ ਲਈ ਜੀਣਾ ਸ਼ੁਰੂ ਕਰਾਂਗਾ, ਕਿਉਂਕਿ ਮਸੀਹ ਮੇਰੇ ਲਈ ਬਲੀਦਾਨ ਹੋਇਆ, ਮੈਨੂੰ ਜੀਵਨ ਦੇਣ ਦੇ ਲਈ, ਮੈਨੂੰ ਬਚਾਉਣ ਦੇ ਲਈ। ਔਰ ਉਦੋਂ ਅੱਗੇ ਕੀ ਲਿਖਿਆ ਆ? ਕਹਿੰਦਾ ਅਤੇ ਉਹ ਸਭਨਾਂ ਦੇ ਲਈ ਮੋਇਆ, ਭਈ ਜਿਹੜੇ ਜਿਉਂਦੇ ਹਨ ਉਹ ਅਗਾਂਹਾਂ ਨੂੰ ਆਪਣੇ ਲਈ ਨਹੀਂ ਸਗੋਂ ਉਹਦੇ ਲਈ ਜਿਊਣ ਜਿਹੜਾ ਉਹਨਾਂ ਲਈ ਮੋਇਆ ਤੇ ਫਿਰ ਜੀ ਉੱਠਿਆ। ਸੋ ਅਸੀਂ ਹੁਣ ਤੋਂ ਕਿਸੇ ਨੂੰ ਸਰੀਰ ਦੇ ਅਨੁਸਾਰ ਨਹੀਂ ਸਿਆਣਦੇ, ਭਾਵੇਂ ਅਸਾਂ ਮਸੀਹ ਨੂੰ ਸਰੀਰ ਦੇ ਅਨੁਸਾਰ ਜਾਣਿਆ, ਪਰ ਹੁਣ ਉਸ ਤਰ੍ਹਾਂ ਉਹਨੂੰ ਫੇਰ ਨਹੀਂ ਜਾਣਦੇ। ਸੋ ਜੇ ਕੋਈ ਮਸੀਹ ਵਿੱਚ ਹੈ ਤਾਂ ਉਹ ਨਵੀਂ ਸ੍ਰਿਸ਼ਟ ਹੈ, ਪੁਰਾਣੀਆਂ ਗੱਲਾਂ ਬੀਤ ਗਈਆਂ, ਵੇਖੋ ਉਹ ਨਵੀਆਂ ਹੋ ਗਈਆਂ। ਹਾਲੇਲੂਇਆ। ਸੋ ਹੁਣ ਵਚਨ 'ਚ ਕੀ ਲਿਖਿਆ? ਕਹਿੰਦਾ ਅਸੀਂ ਕਿਸੇ ਨੂੰ ਹੁਣ ਸਰੀਰ ਦੇ ਅਨੁਸਾਰ ਨਹੀਂ ਜਾਣਦੇ। ਜਿੰਨੀ ਦੇਰ ਤੱਕ ਪ੍ਰਭੂ ਮਸੀਹਾ ਸਾਡੇ ਜੀਵਨ ਵਿੱਚ ਨਹੀਂ ਆਏ, ਅਸੀਂ ਸਭ ਨੂੰ ਸਰੀਰਕ ਤੌਰ ਤੇ ਦੇਖਿਆ, ਇਹਦੇ ਕੋਲ ਕਿੰਨਾ ਕੁ ਪੈਸਾ ਆ, ਇਹ ਕਿੱਡਾ ਕੁ ਅਮੀਰ ਆ, ਇਹਨੂੰ ਕਿੰਨੀ ਕੁ ਸਮਝ ਆ, ਇਹ ਨੌਕਰੀ ਕੀ ਕਰਦਾ ਆ, ਇਹਦਾ ਸੋਸ਼ਲ ਮੀਡੀਆ ਤੇ ਕੀ ਪਲੇਟਫਾਰਮ ਆ, ਕੀ ਕਾਰੋਬਾਰ ਕਰਦਾ। ਸਰੀਰਕ ਤੌਰ ਤੇ ਅਸੀਂ ਉਹਦੀ ਅਮੀਰੀ ਗਰੀਬੀ ਦਾ ਹਿਸਾਬ ਲਾਇਆ, ਉਹਦੀ ਖੂਬਸੂਰਤੀ ਨੂੰ ਜਿਹੜਾ ਸੀ ਉਹ ਜੱਜ ਕੀਤਾ ਉਹਦੇ ਰੰਗ ਰੂਪ ਦੇ ਹਿਸਾਬ ਦੇ ਨਾਲ। ਪਰ ਜਦੋਂ ਪਰਮੇਸ਼ਵਰ ਸਾਡੇ ਜੀਵਨ ਵਿੱਚ ਦਸਤਕ ਦੇ ਦਿੱਤੀ ਪ੍ਰਭੂ ਨੇ, ਉਹਨੇ ਸਾਨੂੰ ਚੁਣ ਲਿਆ, ਤਾਂ ਫੇਰ ਕੀ ਹੋਇਆ? ਪੁਰਾਣੀਆਂ ਗੱਲਾਂ ਜਾਂਦੀਆਂ ਰਹੀਆਂ ਤੇ ਸਭ ਕੁਛ ਫਿਰ ਸਾਨੂੰ ਇੱਕ ਨਵਾਂ ਮੇਜ਼ਰਮੈਂਟ ਸਕੇਲ ਦਿੱਤਾ ਗਿਆ, ਮਿਣਤੀ ਗਿਣਤੀ ਨਾਪਣ ਦਾ, ਦੇਖਣ ਦਾ ਇੱਕ ਨਵਾਂ ਸਾਨੂੰ ਫਾਰਮੂਲਾ ਦਿੱਤਾ ਗਿਆ। ਉਹ ਕੀ? ਇਹਦੇ ਅੰਦਰ ਕਿੰਨੀ ਕੁ ਵਫਾਦਾਰੀ ਆ, ਇਹਦੇ ਜੀਵਨ 'ਚ ਸੱਚਾਈ ਕਿੰਨੀ ਕੁ ਆ, ਇਹਦੇ ਅੰਦਰ ਪ੍ਰੇਮ ਕਿੰਨਾ ਕੁ ਆ, ਵਚਨ ਦਾ ਇਲਮ ਇਹਨੂੰ ਕਿੰਨਾ ਕੁ ਆ। ਉਹਦੇ ਹਿਸਾਬ ਨਾਲ ਅਸੀਂ ਦੇਖਦੇ ਕਿ ਹੁਣ ਇਹ ਇਨਸਾਨ ਖਰਾ ਕਿੰਨਾ ਕੁ ਆ। ਪਹਿਲਾਂ ਅਸੀਂ ਕੀ ਦੇਖਦੇ ਸੀ? ਪੈਸਾ ਕਿੰਨਾ ਕੁ ਆ, ਰੁਤਬਾ ਕਿੱਡਾ ਕੁ ਆ, ਗੱਡੀ ਕਿਵੇਂ ਦੀ ਆ, ਕੱਪੜਾ ਲੱਤਾ ਕਿੰਨਾ ਕੁ ਮਹਿੰਗਾ ਪਾਉਂਦਾ ਆ, ਸੋਨਾ ਚਾਂਦੀ ਕਿੰਨਾ ਕੁ ਆ ਇਹਦੇ ਕੋਲ। ਬਟ now ਹੁਣ ਅਸੀਂ ਕੀ ਕਹਿੰਦੇ ਆ? ਜਿਹਦੇ ਜੀਵਨ 'ਚ ਪਰਮੇਸ਼ਵਰ ਆ, ਉਹਦੇ ਨਾਲੋਂ ਅਮੀਰ ਕੋਈ ਨਹੀਂ ਹੈਗਾ ਇਸ ਦੁਨੀਆ ਉੱਤੇ। ਸੋਨਾ ਚਾਂਦੀ ਕੰਮ ਨਹੀਂ ਆਉਂਦੇ ਜਿੱਥੇ ਪਰਮੇਸ਼ਵਰ ਕੰਮ ਆਉਂਦਾ ਆ। ਸੋਨਾ ਚਾਂਦੀ ਹੋਵੇ ਨਾ ਹੋਵੇ, ਪਰਮੇਸ਼ਵਰ ਦਾ ਹੋਣਾ ਜ਼ਰੂਰੀ ਆ। ਤੇ ਜਿਹਦੇ ਜੀਵਨ ਵਿੱਚ ਪਰਮੇਸ਼ਵਰ ਹੋਊਗੇ, ਚੀਜ਼ਾਂ ਨੇ ਪਿੱਛੇ ਪੈ ਕੇ ਆਪੇ ਹੀ ਆ ਜਾਣਾ ਆ। ਹਾਲੇਲੂਇਆ। ਤੁਸੀਂ ਇਹ ਨਾ ਸੋਚਿਓ ਵੀ ਇਹ ਨਾ ਹੋਵੇ ਪਰਮੇਸ਼ਵਰ ਜੀ ਲੈ ਲਈਏ ਤੇ ਭੁੱਖੇ ਹੀ ਰਹਿ ਜਾਈਏ। ਹਾਏ, ਉਹ ਰਾਜਿਆਂ ਦਾ ਰਾਜਾ ਆ, ਪਾਤਸ਼ਾਹਾਂ ਦਾ ਪਾਤਸ਼ਾਹ, ਸ਼ਹਿਨਸ਼ਾਹ ਪਰਮੇਸ਼ਵਰ ਆ ਉਹ। ਜਿਹਦੇ ਜੀਵਨ ਦੇ ਵਿੱਚ ਉਹ ਆ ਗਿਆ, ਸੋਨੇ ਚਾਂਦੀ ਦੀ ਤੁਸੀਂ ਕੀ ਸੋਚਦੇ ਕਮੀ ਰਹਿ ਜੂਗੀ? ਅਬਰਾਹਮ ਦੇ ਜੀਵਨ ਦੇ ਵਿੱਚ ਆਇਆ ਤੇ ਅਬਰਾਹਮ ਕੌਮਾਂ ਦਾ ਪਿਤਾ ਹੋ ਗਿਆ, ਬਰਕਤਾਂ ਦੇਣ ਦਾ ਬਾਇਸ ਬਣ ਗਿਆ, ਉਹ ਬਰਕਤਾਂ ਦੇਣ ਵਾਲਾ ਹੋ ਗਿਆ। ਸੁਲੇਮਾਨ ਦੀ ਜ਼ਿੰਦਗੀ ਦੇ ਵਿੱਚ ਆ ਗਿਆ ਤੇ ਸੁਲੇਮਾਨ ਵਰਗਾ ਨਾ ਕੋਈ ਅਮੀਰ ਹੋਇਆ ਤੇ ਨਾ ਕੋਈ ਹੋਣਾ, ਨਾ ਬੁੱਧੀਮਾਨ ਹੋਇਆ, ਨਾ ਕੋਈ ਉਹੋ ਜਿਹਾ ਬੁੱਧੀਮਾਨ ਹੋਣਾ। ਦਾਊਦ ਦੀ ਜ਼ਿੰਦਗੀ ਵਿੱਚ ਆ ਗਿਆ ਤੇ ਕੀ ਦਾਊਦ ਭੁੱਖਾ ਮਰਿਆ? ਉਹਨੂੰ ਤੇ ਰਿਆ ਖੁਇਆ ਜਿਹਾ ਸਮਝ ਕੇ ਉਹਦੇ ਭਰਾਵਾਂ ਨੇ ਭੇਡਾਂ ਬੱਕਰੀਆਂ ਚਾਰਨ ਲਾਇਆ ਸੀ, ਪਰ ਪਰਮੇਸ਼ਵਰ ਦਾਊਦ ਦੀ ਜ਼ਿੰਦਗੀ ਵਿੱਚ ਆ ਗਿਆ ਤੇ ਦਾਊਦ ਨੂੰ ਪਾਤਸ਼ਾਹ ਬਣਾ ਦਿੱਤਾ। ਐਸਤਰ ਦੀ ਜ਼ਿੰਦਗੀ ਵਿੱਚ ਆ ਗਿਆ, ਯਤੀਮ ਕੁੜੀ ਸੀ, ਕਿਸੇ ਰਿਸ਼ਤੇਦਾਰ ਨੇ ਪਾਲੀ ਸੀ। ਐਸਤਰ ਦੀ ਜ਼ਿੰਦਗੀ ਵਿੱਚ ਆਇਆ ਤੇ ਐਸਤਰ ਯਤੀਮ ਨਹੀਂ, ਐਸਤਰ ਮਲਿਕਾ ਹੋ ਗਈ। ਤੁਹਾਡੀ ਜ਼ਿੰਦਗੀ ਵਿੱਚ ਆਏਗਾ, ਤੁਸੀਂ ਆਰਡੀਨਰੀ ਨਹੀਂ, ਐਕਸਟਰਾ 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 ਆਰਡੀਨਰੀ ਹੋ ਜਾਓਗੇ। ਉਹ ਜਿਹਦੀ ਜ਼ਿੰਦਗੀ ਚ ਆਉਂਦਾ, ਕਹਿੰਦਾ ਮੈਂ ਤੁਹਾਡੀ ਭਾਗਵਾਨੀ ਨੂੰ ਵਧਾਵਾਂਗਾ, ਕੌਮਾਂ ਦਾ ਮਾਲ ਧਨ ਤੁਹਾਡੇ ਵੱਲ ਨਦੀ ਦੇ ਹੜ੍ਹ ਵਾਂਗ ਆਏਗਾ, ਤੁਸੀਂ ਗੋਡਿਆਂ ਤੇ ਕੁਦਾਏ ਜਾਓਗੇ ਤੇ ਕੁੱਛੜ ਚੁੱਕੇ ਜਾਓਗੇ। ਹਾਲੇਲੂਇਆ।